ਬਹੁਤ ਸਾਜ਼ਿਸ਼ਾਂ ਚੱਲ ਰਹੀਆਂ ਜਾਂ ਕਹਿ ਲਓ ਖਬਰਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਇਹਨਾਂ ਦਾ ਕੀ?
ਲੋਕਾਂ 'ਚ ਉਹਦੀ ਚਰਚਾ ਹੋਣ ਲੱਗ ਜਾਂਦੀ, ਕੋਈ ਇਹੋ ਜਿਹੀ ਗੱਲ ਨਾ ਸੀ ਤੇ ਨਾ ਹੈ।
ਮਾਨ ਸਾਹਿਬ ਨੂੰ ਦੇਖਦੇ ਨੇ ਕਿ ਕੀ ਕਰਦੇ ਨੇ, ਕੀ ਨਹੀਂ ਕਰਦੇ।
ਜਦੋਂ ਕੋਈ ਵੀ ਇਨਸਾਨ ਕਿਸੇ ਵੇਲੇ ਉਹ ਬਿਮਾਰੀ ਨਾਲ ਜੂਝੇ, ਉਸ ਵੇਲੇ ਬਹੁਤੀ ਸਿਆਸਤ ਨਹੀਂ ਕਰਨੀ ਚਾਹੀਦੀ।
ਰਿਜ਼ਰਵ ਕਰਨੇ ਸੀਗੇ, ਉਹ ਨਹੀਂ ਕੀਤੇ ਜਾ ਰਹੇ। ਉੱਪਰੋਂ ਸਰਕਾਰ ਤੋਂ ਕੋਈ ਨੋਟੀਫਿਕੇਸ਼ਨ ਜਾਰੀ ਹੋਈ ਹੈ, ਡੀਸੀ ਅੱਗੇ ਇੰਪਲੀਮੈਂਟ ਨਹੀਂ ਕਰ ਰਹੇ।
ਲੇਡੀ ਤਾਂ ਦੋਨਾਂ ਪਾਸੇ ਹੋ ਜਾਂਦੀ ਹੈ, ਜਨਰਲ 'ਚ ਵੀ ਤੇ ਦੂਸਰੇ 'ਚ ਵੀ, ਰਿਜ਼ਰਵ 'ਚ, ਤੇ 50% ਰਿਜ਼ਰਵ ਜਿਹੜੀ।
ਦਿੱਲੀ ਦੇ ਵਿੱਚ ਹੀ ਕੇਜਰੀਵਾਲ ਸਾਹਿਬ ਨੇ ਅਹੁਦਾ ਛੱਡ ਦਿੱਤਾ, ਆਤਿਸ਼ੀ ਆ ਗਏ ਨੇ CM ਦੇ ਤੌਰ ਤੇ, ਤੇ ਕਹਿੰਦੇ ਪੰਜਾਬ ਦੇ ਵਿੱਚ ਵੀ ਇਹੀ ਪੈਟਰਨ ਦੁਹਰਾਇਆ ਜਾਊਗਾ।
ਕੇਜਰੀਵਾਲ ਜੀ ਦੇ ਮਗਰ ਜਿਵੇਂ ਸੈਂਟਰ ਦੀ ਗਵਰਨਮੈਂਟ ਪਈ, ਆਪਾਂ ਸਾਰੇ ਜਾਣਦੇ ਹਾਂ, ਹਰੇਕ ਥਾਂ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਤੁਸੀਂ ਦਫ਼ਤਰ ਨਹੀਂ ਜਾਓਗੇ।
ਉਹ ਕਹਿੰਦੇ ਨੇ ਕਿ ਇੱਕ ਮੰਤਰੀ ਨੂੰ ਸਿਸਟਮ ਸਮਝਣ ਨੂੰ 6-7 ਮਹੀਨੇ ਲੱਗ ਜਾਂਦੇ ਨੇ, ਜਾਨੂੰ ਮਾਨ ਸਾਹਿਬ ਉਹਨੂੰ ਚੇਂਜ ਕਰ ਦਿੰਦੇ ਨੇ, ਕਿ ਪੰਜਾਬ ਦਾ ਵਿਕਾਸ ਕਿੱਥੇ ਹੈ ਫਿਰ?
ਬਾਕੀ ਤੋਂ ਕਿੱਥੇ ਕਿਹੜੀ ਸੇਵਾ ਲੈਣੀ ਹੈ, ਉਹ ਜਿਹੜੀ ਵਜ਼ਾਰਤ ਦਾ ਇੱਕ ਢਾਂਚਾ ਉਸ ਤਰ੍ਹਾਂ ਬਣਾਇਆ।
ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਚੱਲ ਰਹੀਆਂ ਨੇ, ਉਹਨਾਂ ਨੇ ਕਿਹਾ ਸਾਰੀਆਂ ਨਿਰਾਧਾਰ ਨੇ, ਸਾਰੀਆਂ ਝੂਠੀਆਂ ਨੇ। ਬਹੁਤ ਤਰ੍ਹਾਂ ਦੀਆਂ ਚਰਚਾ ਇਸ ਵਕਤ ਮੀਡੀਆ ਦੇ ਵਿੱਚ ਚੱਲ ਰਹੀਆਂ ਨੇ ਸਰਕਾਰ ਨੂੰ ਲੈ ਕੇ। Gurmeet Singh Khuddian cabinetminister ਮੇਰੇ ਨਾਲ ਮੌਜੂਦ ਨੇ ਇਸ ਵਕਤ। ਖੁੱਡੀਆਂ ਸਾਹਿਬ, ਪਹਿਲਾਂ ਸੁਣਾਓ ਕਿ ਮੁੱਖ ਮੰਤਰੀ ਸਾਹਿਬ ਦਾ ਹਾਲ ਕੀ ਹੈ?
ਬਹੁਤ ਬਿਹਤਰ ਹੈ ਜੀ। ਕੁਝ ਦਿਨ ਆਰਾਮ ਕਰਨ ਲਈ ਡਾਕਟਰਾਂ ਨੇ ਉਹਨਾਂ ਨੂੰ ਕਿਹਾ ਗਿਆ, ਇਸ ਲਈ ਉਹਨਾਂ ਦੀ ਜਿਹੜੀ ਸਿਹਤ ਆ ਪੂਰੀ ਤੰਦਰੁਸਤ।
ਤੇ ਡੀਸਟੇਬਲਾਈਜ਼ ਕਰਨ ਦੀਆਂ ਸਰਕਾਰ ਨੂੰ ਜੀ ਬਹੁਤ ਸਾਜ਼ਿਸ਼ਾਂ ਚੱਲ ਰਹੀਆਂ ਜਾਂ ਕਹਿ ਲਓ ਖਬਰਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਇਹਨਾਂ ਦਾ ਕੀ ਕਹਿੰਦੇ ਹੋ ਤੁਸੀਂ ਇਹਨਾਂ ਬਾਰੇ?
ਜਿਹਨੂੰ ਨਹੀਂ ਵੀ ਕਿਸੇ ਗੱਲ ਦਾ ਪਤਾ ਹੁੰਦਾ ਨਾ, ਉਹ ਬਣਾ ਕੇ ਛੱਡ ਦਿੰਦਾ, ਲੋਕਾਂ 'ਚ ਉਹਦੀ ਚਰਚਾ ਹੋਣ ਲੱਗ ਜਾਂਦੀ। ਕੋਈ ਇਹੋ ਜਿਹੀ ਗੱਲ ਨਾ ਸੀ ਤੇ ਨਾ ਹੈ।
ਕਿਉਂਕਿ ਤੁਹਾਡੇ ਵਿਰੋਧੀ ਤੁਹਾਨੂੰ ਪਤਾ ਹੈ ਵੀ ਕਾਫੀ ਸਵੇਰ ਤੋਂ ਹੀ ਉੱਠਣ ਸਾਰ ਹੀ ਉਹ ਮਾਨ ਸਾਹਿਬ ਨੂੰ ਦੇਖਦੇ ਨੇ ਕਿ ਕੀ ਕਰਦੇ ਨੇ, ਕੀ ਨਹੀਂ ਕਰਦੇ।
ਵੈਸੇ ਮੈਂ ਇਹ ਗੱਲ ਸਾਰੇ ਸਤਿਕਾਰਯੋਗ ਭਰਾ, ਚਾਹੇ ਵਿਰੋਧੀ ਹੈ, ਚਾਹੇ ਸੋਸ਼ਲ ਮੀਡੀਆ ਵਾਲੇ, ਚਾਹੇ ਪ੍ਰੈਸ ਵਾਲੇ ਆ, ਜਦੋਂ ਕੋਈ ਵੀ ਇਨਸਾਨ ਕਿਸੇ ਵੇਲੇ ਉਹ ਬਿਮਾਰੀ ਨਾਲ ਜੂਝੇ, ਉਸ ਵੇਲੇ ਬਹੁਤੀ ਸਿਆਸਤ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਅਰਦਾਸ ਤੰਦਰੁਸਤੀ ਦੀ ਕਰਨੀ ਚਾਹੀਦੀ। ਸਾਡਾ ਸਾਥੀ ਹੁੰਦਾ, ਚਾਹੇ ਵਿਰੋਧ ਵਿੱਚ ਹੋਵੇ ਤੇ ਚਾਹੇ ਸਾਡਾ ਆਪਣਾ ਹੋਵੇ। ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਲਈ ਇਮਾਨਦਾਰੀ ਨਾਲ ਸੇਵਾ ਕੀਤੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗੀ। ਤੇ ਅਸੀਂ ਸਾਰੇ ਹੀ, ਮੈਂ ਤਾਂ ਅੱਜ ਗੁਰੂ ਘਰ ਵੀ ਗੁਰਦੁਆਰਾ ਸ਼ਹੀਦਾਂ ਇਹੀ ਅਰਦਾਸ ਕਰਨ ਲਈ ਸਤਿਗੁਰਾਂ ਦੇ ਚਰਨਾਂ 'ਚ ਆਇਆ ਕਿ ਉਹਨਾਂ ਨੂੰ ਸਿਹਤਯਾਬੀ ਬਖਸ਼ੇ, ਲੰਮੀ ਉਮਰ ਬਖਸ਼ੇ, ਜਿਵੇਂ ਉਹ ਪੰਜਾਬ ਦੀ ਸੇਵਾ ਕਰਨ ਲੱਗੇ ਕਰਦੇ ਰਹਿਣ।
ਖੁੱਡੀਆਂ ਸਾਹਿਬ, ਇਸ ਵਕਤ ਚੋਣਾਂ ਸਿਰ 'ਤੇ ਨੇ, ਪੰਚਾਇਤੀ ਚੋਣਾਂ, ਤੇ ਬਹੁਤ ਸਾਰੇ ਸਰਕਾਰ ਦੇ ਉੱਪਰ ਨਾ ਇਲਜ਼ਾਮ ਆ ਰਹੇ ਨੇ ਕਿ ਜਿਹੜੇ ਪਿੰਡ ਉਹਨਾਂ ਨੇ ਕਰਨੇ ਸੀ, ਆਪਣੇ ਰਿਜ਼ਰਵ ਕਰਨੇ ਸੀਗੇ, ਉਹ ਨਹੀਂ ਕੀਤੇ ਜਾ ਰਹੇ। ਉੱਪਰੋਂ ਸਰਕਾਰ ਤੋਂ ਕੋਈ ਨੋਟੀਫਿਕੇਸ਼ਨ ਜਾਰੀ ਹੋਈ ਹੈ, ਡੀਸੀ ਅੱਗੇ ਇੰਪਲੀਮੈਂਟ ਨਹੀਂ ਕਰ ਰਹੇ। ਕੋਈ ਇਹੋ ਜਿਹੀ ਗੱਲ ਤੁਹਾਡੇ ਸਾਹਮਣੇ ਆਈ ਹੋਵੇ?
ਇਹ ਨਾ ਵੇਖੋ, ਵਿਰੋਧੀ ਧਿਰ ਦਾ ਉਹਨਾਂ ਦਾ ਫਰਜ਼ ਵੀ ਹੁੰਦਾ ਇਲਜ਼ਾਮ ਲਾਉਣੇ, ਜੋ ਨਾ ਲਾਉਣਗੇ ਤਾਂ ਵਿਹਲੇ ਰਹਿਣਗੇ। ਪਰ ਕਿਦੋਂ ਦੀ ਇਹ ਮੇਰੇ ਖਿਆਲ 93 ਚ ਸ਼ਾਇਦ ਰਿਜ਼ਰਵੇਸ਼ਨ ਸ਼ੁਰੂ ਹੋਈ ਹੈ ਜਾਂ 98 ਚ ਹੋਈ ਹੈ, ਮੇਰੇ ਪੱਕਾ ਨਹੀਂ, ਮੈਂ ਥੋੜਾ ਜੇ ਮੈਂ ਇਸ ਵਿੱਚ ਨਾ ਠੀਕ ਹੋਵਾਂ। ਉਸ ਤੋਂ ਇਹ ਜਿਹੜੀ ਅੱਧੇ ਪਹਿਲਾਂ 33% ਸੀ, ਹੁਣ 50% ਲੇਡੀਜ਼ ਐਂਡ ਦੂਜੇ ਹੋ ਜਾਂਦੇ ਆ। ਲੇਡੀਜ਼ ਤਾਂ ਦੋਨਾਂ ਪਾਸੇ ਹੋ ਜਾਂਦੀ ਹੈ, ਜਨਰਲ 'ਚ ਵੀ ਤੇ ਦੂਸਰੇ 'ਚ ਵੀ, ਰਿਜ਼ਰਵ 'ਚ, ਤੇ 50% ਰਿਜ਼ਰਵ ਜਿਹੜੀ ਰਿਜ਼ਰਵੇਸ਼ਨ ਹੈਗੀ।
ਲੋਕ ਕਹਿੰਦੇ ਜੀ ਸਾਨੂੰ ਪੁੱਛਿਆ ਨਹੀਂ ਗਿਆ ਵੀ ਕਿਸੇ ਪਿੰਡ ਦੇ ਵਿੱਚ ਕੋਈ ਵੀ ਸ਼ਡਿਊਲ ਕਾਸਟ ਦਾ ਨਹੀਂ ਹੈਗਾ ਰਿਜ਼ਰਵੇਸ਼ਨ ਵਾਲਾ, ਪਰ ਉਹ ਪਿੰਡ ਰਿਜ਼ਰਵ ਕਰਤਾ।
ਨਹੀਂ, ਇਹ ਨਹੀਂ ਹੋ ਸਕਦਾ। ਇੱਕ ਦੋ ਪਿੰਡ ਮੇਰੇ ਹਲਕੇ 'ਚ ਵੀ ਹੈ, ਉੱਥੇ ਤਾਂ ਇਹੋ ਜਿਹੀ ਗੱਲ ਨਹੀਂ ਹੋਈ, ਕਿਉਂਕਿ ਵੇਖ ਕੇ ਵੈਸੇ ਤਾਂ ਰੋਟੇਸ਼ਨ ਚੱਲਦੀ ਹੁੰਦੀ ਹੈ, ਜੇ ਇਹੋ ਜਿਹੀ ਗੱਲ ਕਿਤੇ ਹੋਵੇ ਉੱਥੇ ਨਹੀਂ ਹੁੰਦਾ।
ਤੇ ਦਿੱਲੀ ਦੇ ਵਿੱਚ ਜੀ ਕੇਜਰੀਵਾਲ ਸਾਹਿਬ ਨੇ ਅਹੁਦਾ ਛੱਡ ਦਿੱਤਾ, ਆਤਿਸ਼ੀ ਆ ਗਏ ਨੇ CM ਦੇ ਤੌਰ ਤੇ, ਤੇ ਕਹਿੰਦੇ ਪੰਜਾਬ ਦੇ ਵਿੱਚ ਵੀ ਇਹੀ ਪੈਟਰਨ ਦੁਹਰਾਇਆ ਜਾਊਗਾ। ਲੋਕਾਂ ਦੇ ਮੂੰਹ ਤੇ ਗੱਲਾਂ ਬਹੁਤ ਨੇ ਜੀ।
ਵੇਖੋ, ਲੋਕਾਂ ਨੇ ਗੱਲਾਂ ਕਰਨ ਨੂੰ ਬਣੀਆਂ ਹੁੰਦੀਆਂ, ਪਰ ਹਮੇਸ਼ਾ ਉਹ ਕਦੇ ਸੱਚ ਨਹੀਂ ਹੋਇਆ ਕਰਦੀਆਂ। ਕੇਜਰੀਵਾਲ ਜੀ ਦੇ ਮਗਰ ਜਿਵੇਂ ਸੈਂਟਰ ਦੀ ਗਵਰਨਮੈਂਟ ਪਈ, ਆਪਾਂ ਸਾਰੇ ਜਾਣਦੇ ਹਾਂ, ਹਰੇਕ ਥਾਂ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਤੁਸੀਂ ਦਫ਼ਤਰ ਨਹੀਂ ਜਾਓਗੇ, ਫਾਈਲਾਂ ਨੇ ਵੇਖੋ, ਫਿਰ ਮੁੱਖ ਮੰਤਰੀ ਰਹਿ ਕੇ ਵੀ ਕਰਨਗੇ। ਉਹਨਾਂ ਨੇ ਇੱਕ ਆਪਣੇ ਸਾਥੀ ਨੂੰ ਅਹੁਦਾ ਦੇਣਾ ਸੀ। ਸਰਦਾਰ ਭਗਵੰਤ ਸਿੰਘ ਮਾਨ ਇੱਕ ਦੋ ਦਿਨਾਂ 'ਚ ਦਫ਼ਤਰ ਵਿੱਚ ਆਉਣ ਲੱਗ ਜਾਣ।
CM ਸਾਹਿਬ ਤੋਂ ਬਿਨਾਂ ਕਿਵੇਂ ਚੱਲ ਰਿਹਾ ਜੀ ਮੂਵ ਸਰਪੰਚੀ ਦੇ ਇਲੈਕਸ਼ਨ?
ਨਹੀਂ, ਠੀਕ ਹੈ ਜੀ। ਵੈਸੇ CM ਸਾਹਿਬ ਸਰਗਰਮ ਹੁੰਦੇ ਤਾਂ ਇਦੋਂ ਬਹੁਤ ਵਧੀਆ ਗੱਲ ਹੁੰਦੀ ਹੈ, ਪਰ ਜੇ ਜਿਹੜੀ ਮਜਬੂਰੀ ਸਿਹਤ ਦੀ ਕਿਤੇ ਆ ਜੇ, ਉਹ ਤਾਂ ਮੈਨੂੰ ਵੀ ਆ ਸਕਦੀ ਹੈ, ਤੁਹਾਨੂੰ ਵੀ, ਕਿਤੇ ਕਿਸੇ ਵੀ ਇਨਸਾਨ ਨੂੰ ਹੋ ਸਕਦੀ ਹੈ, ਔਰ ਇਹ ਪ੍ਰਮਾਤਮਾ ਦੀ ਦਿੱਤੀ ਹੋਈ ਮਸ਼ੀਨਰੀ ਹੈ, ਉਹ ਆਪਦੀ ਰਜ਼ਾ ਵਿੱਚ ਰੱਖਦਾ।
ਮੇਰਾ ਆਖਰੀ ਸਵਾਲ ਹੈ ਜੀ ਕਿ ਮੰਤਰੀ ਸਾਹਿਬ ਚੇਂਜ ਕੀਤੇ ਗਏ ਨੇ, ਉਹ ਕਹਿੰਦੇ ਨੇ ਕਿ ਇੱਕ ਮੰਤਰੀ ਨੂੰ ਸਿਸਟਮ ਸਮਝਣ ਨੂੰ 6-7 ਮਹੀਨੇ ਲੱਗ ਜਾਂਦੇ ਨੇ, ਜਾਨੂੰ ਮਾਨ ਸਾਹਿਬ ਉਹਨੂੰ ਚੇਂਜ ਕਰ ਦਿੰਦੇ ਨੇ, ਕਿ ਪੰਜਾਬ ਦਾ ਵਿਕਾਸ ਕਿੱਥੇ ਹੈ ਫਿਰ?
ਵੈਸੇ ਉਹ ਲੋਕਾਂ ਨੇ ਗੱਲਾਂ ਕਰਨੀਆਂ ਹੁੰਦੀਆਂ, ਇਹ ਮੁੱਖ ਮੰਤਰੀ ਸਾਹਿਬ ਦੀ ਮਰਜ਼ੀ ਹੋਇਆ ਕਰਦੀ ਹੈ ਵੀ ਕਿਹਨੂੰ ਮੰਤਰੀ ਨਾਲ ਲਾਉਣਾ, ਕਿਤੋਂ ਕਿੱਥੇ ਕਿਹੜੀ ਸੇਵਾ ਲੈਣੀ ਹੈ, ਉਹ ਜਿਹੜੀ ਵਜ਼ਾਰਤ ਦਾ ਇੱਕ ਢਾਂਚਾ ਉਸ ਤਰ੍ਹਾਂ ਬਣਾਇਆ।
ਸ਼ੁਕਰੀਆ ਖੁੱਡੀਆਂ ਸਾਹਿਬ ਗੱਲਬਾਤ ਕਰਨ ਵਾਸਤੇ। ਸੋ ਇਹ ਸਨ cabinetminister Gurmeet Singh Khuddian, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਸਰਕਾਰ ਨੂੰ ਡੀਸਟੇਬਲਾਈਜ਼ ਕਰਨ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਚੱਲ ਰਹੀਆਂ ਨੇ, ਉਹਨਾਂ ਨੇ ਕਿਹਾ ਸਾਰੀਆਂ ਨਿਰਾਧਾਰ ਨੇ, ਸਾਰੀਆਂ ਝੂਠੀਆਂ ਨੇ, ਸਰਕਾਰ ਠੀਕ ਹੈ, ਨਾਲ CM ਵੀ ਠੀਕ ਹੈ।